ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਚੈੱਕ ਕਰੋ ਜਿਹੜੀ ਆਪਾਂ ਲਿਫਾਫਾ ਪਾਏ ਤੋਂ ਬਿਨਾਂ ਲਾਈ ਤੀ, ਇਹ ਹੈਗੀ ਆ ਹਾਲੇ ਤੀਜੇ ਪੱਤੇ ਤੇ, ਚੌਥੇ ਪੱਤੇ ਤੇ, ਨਾਲੇ growth ਵੀ ਬਹੁਤ ਘੱਟ ਆ। ਤੇ ਬਾਕੀ ਇਹ ਠੰਡ ਨੇ ਥੋੜ੍ਹੀ ਇਕੱਠੀ ਕਰਤੀ, ਨਿਕਲੀ ਵੀ ਇਹ 5-7 ਦਿਨ ਲੇਟ ਆ ਆਪਣੀ ਲਿਫਾਫਾ ਪਾਈ ਵਾਲੇ ਨਾਲੋਂ। ਇਹ ਜਰਮੀਨੇਸ਼ਨ ਠੀਕ ਆ, ਜਰਮੀਨੇਸ਼ਨ ਮਾੜੀ ਮੋਟੀ ਲਾਸ ਹੋਈ ਆ ਇਹਦੇ 'ਚ। ਤੇ ਬਾਕੀ ਜੇ ਗੱਲ ਕਰੀਏ ਹੁਣ ਦੂਜੇ ਦੀ ਲਿਫਾਫਾ ਪਾਏ ਵਾਲੇ ਦੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹ ਲਿਫਾਫਾ ਆਪਾਂ 2 ਫਰਵਰੀ ਨੂੰ ਲਾਈ ਤੀ ਤੇ ਚਾਹੇ 5-7 ਦਿਨ ਦਾ ਹੀ ਫਰਕ ਤੀਗਾ। ਆਪਾਂ ਮੰਨ ਕੇ ਚਲੋ, ਵੈਸੇ ਵੀ ਜੇ ਆਪਾਂ ਲਾਉਣੀ ਹੋਵੇ ਤਾਂ 8-10 ਫਰਵਰੀ ਤੱਕ ਬੰਦਾ ਬਿਨਾਂ ਲਿਫਾਫੇ ਤੋਂ ਲਾ ਸਕਦੇ ਆ। ਪਰ ਲਿਫਾਫਾ ਪਾਉਣ ਦਾ ਕਾਰਨ ਇਹ ਤੀ ਉਹ ਆਪਣੇ ਥੋੜ੍ਹਾ ਥਾਂ ਤੀ, ਉਹਦੇ ਕਰਕੇ ਲਿਫਾਫੇ ਦਾ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਜੇ ਜ਼ਿਆਦਾ ਖਰਚਾ ਕਰਨਾ ਪੈਂਦਾ ਫਿਰ ਥੋੜ੍ਹਾ ਮੁਸ਼ਕਲ ਆ ਜਾਂਦਾ। ਫਿਰ ਆਪਾਂ ਨੂੰ ਜਿੰਨਾ ਮਤਲਬ ਜ਼ਿਆਦਾ ਥਾਂ ਹੋਊਗਾ, ਉਨਾ ਜ਼ਿਆਦਾ ਖਰਚਾ ਆਊਗਾ। ਫਿਰ ਬਜਟ ਆਪਣਾ ਕਹਾਣਾ ਵੀ 8-10 ਹਜ਼ਾਰ ਰੁਪਏ ਦਾ, ਜੇ ਹੁਣ ਆਪਾਂ ਕਿੱਲਾ ਵਗੈਰਾ ਲਾਉਣਾ ਹੋਵੇ ਤਾਂ ਇਕੱਲਾ ਲਿਫਾਫਾ ਲਿਫਾਫਾ ਹੀ ਪੈਂਦਾ। ਤੇ ਆਪਣਾ ਥੋੜ੍ਹੇ ਥਾਂ ਕਰਕੇ ਸਰ ਗਿਆ ਸੀ। ਤੇ ਬਾਕੀ ਆਹ ਚੈੱਕ ਕਰੋ ਜਿਹੜੀ ਆਪਾਂ ਲਿਫਾਫਾ ਪਾ ਕੇ ਲਾਈ ਹੋਈ ਆ, ਇਹ ਆਪਣੀ ਤਕਰੀਬਨ 1, 2, 3, 4, 5, 6 ਪੱਤਿਆਂ ਦੇ ਆ ਗਈ। ਬਾਕੀ ਉਹ ਠੰਡ ਨਾਲ ਤੁਰੂ ਵੀ ਹੌਲੀ, ਇਹ ਹੁਣ ਜਿਵੇਂ ਹੀਟ ਚੋਂ ਪੂਰੀ ਵਧੀਆ ਹੋ ਗਈ, ਹੀਟ ਨਾਲ ਹੁਣ ਇਹਦੀ growth ਨਾਰਮਲ ਚੱਲ ਰਹੀ ਆ, ਉਹ ਥੋੜ੍ਹੀ ਨਾਰਮਲ ਤੋਂ ਪਿੱਛੇ ਚੱਲਦੀ ਆ। ਤੇ ਬਾਕੀ ਜਿੱਥੇ ਆਪਣੇ ਮਾੜੇ ਮੋਟੇ ਬੀਜ ਮਰ ਗਏ ਸੀ, ਉੱਥੇ ਆਪਾਂ ਦੁਬਾਰਾ ਭਰਤੇ। ਜਿਵੇਂ ਆਹ ਦੇਖੋ ਹਰੇ ਹੋ ਵੀ ਰਹੇ ਨੇ, ਜਿਵੇਂ ਆਹ ਹੋ ਗਿਆ ਹਰਾ, ਆਪਾਂ ਇੱਕ ਪਾਣੀ ਲਾਇਆ ਉਦੋਂ ਬਾਅਦ ਆਹ ਵੀ ਹਰਾ ਹੋ ਰਿਹਾ, ਆਹ ਵੀ ਹਰਾ ਹੋ ਰਿਹਾ। ਇਹ ਹੁਣ ਆਪਣੀ ਚਲੋ ਨਾਲ ਤਾਂ ਰਲਣ ਨਹੀਂ ਲੱਗੀ, ਪਰ ਚਲੋ ਜਦੋਂ ਨੂੰ ਇਹਦੇ ਤੋਂ ਇੱਕ ਅੱਧੀ ਵਾਰੀ ਤੋੜਾਂਗੇ ਆਪਾਂ ਜਿਹੜੀ ਪਹਿਲਾਂ ਲਾਈ ਹੋਈ ਆ, ਉਦੋਂ ਕਹਿ ਸਕਦੇ ਹਾਂ ਵੀ ਉਦੋਂ ਨੂੰ ਇਹਦੇ ਤੋਂ ਫੁੱਲ ਆਉਣੇ ਸਟਾਰਟ ਹੋਣਗੇ। ਇਹਦੇ ਤੋਂ ਆਪਾਂ ਇੱਕ ਅੱਧੀ ਵਾਰੀ ਤੋੜ ਦਾਂਗੇ। ਇੰਨਾ ਕੁ ਫਰਕ ਪਾ ਜਾਂਦੀ ਆ ਤਕਰੀਬਨ, ਆਪਾਂ ਨੂੰ ਦੇਖਦਿਆਂ ਨੂੰ 2-3 ਸਾਲ ਹੋ ਗਏ ਫਿਰ ਵੀ। ਜੇ ਗੱਲ ਕਰੀਏ ਰਿਜ਼ਲਟ ਦੀ, ਰਿਜ਼ਲਟ ਲਿਫਾਫਾ ਪਾਉਣ ਦਾ ਹੀ ਫਾਇਦਾ, ਲਿਫਾਫਾ ਪਾਏ ਤੋਂ ਬਗੈਰ ਥੋੜ੍ਹਾ ਜਿਹਾ ਲੇਟ ਹੋ ਜਾਂਦੀ ਆ, ਵੀ ਆਪਣਾ 15 ਦਿਨ ਦਾ ਗੈਪ ਪਾ ਜਾਂਦੀ ਆ। ਜੇ ਆਪਾਂ ਲਿਫਾਫਾ, ਆਪਾਂ ਕਿਉਂਕਿ ਪਿਛਲੇ ਸਾਲ ਤਜਰਬਾ ਕੀਤਾ ਸੀ, ਆਪਾਂ ਇੱਕ ਵਿੱਘੇ ਤੇ ਲਿਫਾਫਾ ਪਾਤਾ ਸੀ, ਇੱਕ ਤੇ ਨਹੀਂ ਵੀ ਪਾਇਆ ਸੀ। ਤੇ ਜਿਹਦੇ ਤੇ ਲਿਫਾਫਾ ਪਾਇਆ ਸੀ ਉਹਦੇ ਤੋਂ ਉਦੋਂ ਤੋਂ ਆਪਾਂ ਦੋ ਵਾਰੀਆਂ ਤੋੜ ਵੀ ਲਈਆਂ ਸੀ। ਜਿਹੜੇ ਤੇ ਆਪਾਂ ਲਿਫਾਫਾ ਪਾਇਆ ਨਹੀਂ ਸੀ ਤੇ ਲਾਈ ਸੇਮ ਡੇ ਤੀ, ਜਿਹੜੇ ਤੇ ਲਿਫਾਫਾ ਪਾਇਆ ਨਹੀਂ ਸੀ ਉਹ ਆਪਣੀ ਤਕਰੀਬਨ ਤਕਰੀਬਨ ਦੋ ਵਾਰੀਆਂ ਲੇਟ ਉਤਰੀ ਆ। ਤਕਰੀਬਨ ਹੁਣ ਆਪਣਾ ਇਹ 2 ਵਿੱਘੇ ਥਾਂ ਆ ਜਿਵੇਂ, ਇਹਦੇ ਤੇ ਆਪਣਾ 1600 ਦਾ ਲਿਫਾਫਾ ਪਿਆ ਹੋਇਆ। ਬਾਕੀ ਰੇਟ ਦੇ ਅਨੁਸਾਰ ਆ, ਘੱਟ ਵੀ ਕਿਤੋਂ ਮਿਲ ਜਾਂਦਾ, ਵੱਧ ਵੀ ਮਿਲ ਜਾਂਦਾ। ਇਹ ਆਪਾਂ ਨੂੰ ਮਿਲਿਆ ਸੀਗਾ 125 ਰੁਪਏ। ਬਾਕੀ ਹੁਣ ਇਹ ਲਿਫਾਫਾ ਆਪਾਂ ਹਲੇ ਪਰਸੋਂ ਹੀ ਲਾਇਆ, ਹੁਣ ਇਹ ਆਪਾਂ ਲਾਹ ਕੇ ਇਕੱਠਾ ਕਰ ਦਾਂਗੇ ਨਾਲੇ ਤਾਂ। ਬਾਕੀ ਇਹਦੀ ਗਡਾਈ ਗਡੂਈ ਹੋਣ ਵਾਲੀ ਜਿਹੜੀ ਮਾੜੀ ਮੋਟੀ ਉਹ ਹੋਣੀ ਆ ਤਾਂ ਮਾਰ ਦਾਂਗੇ ਫਿਰ, ਕਿਉਂਕਿ ਬੂਟਿਆਂ ਨੂੰ ਦੱਬਦੀ ਨਹੀਂ। ਜਦੋਂ ਜ਼ਿਆਦਾ ਮੁੱਥਾ ਜਾਂ ਕੱਖ ਹੋ ਜਾਂਦੇ ਨੇ, ਫਿਰ ਬੂਟੇ ਦੱਬ ਲੈਂਦੀ ਆ, ਕੱਖ ਬੂਟੇ ਦੱਬ ਲੈਂਦੇ ਨੇ, ਫਿਰ ਮੁਸ਼ਕਲ ਆ ਜਾਂਦੀ ਥੋੜ੍ਹੀ ਜਿਹੀ। ਬਾਕੀ ਜੇ ਹੁਣ ਫੰਗਸ ਦੀ ਗੱਲ ਕਰੀਏ, ਫੰਗਸ ਦਾ ਥੋੜ੍ਹਾ ਬਹੁਤਾ ਅਟੈਕ ਹੋਣੀ ਸਟਾਰਟ ਹੋ ਹੀ ਜਾਂਦਾ ਹੁੰਦਾ ਤਕਰੀਬਨ। ਇਹਦੇ ਲਈ ਆਪਾਂ ਇਹਦੇ ਤੇ ਫੋਲੀਓ ਗੋਲਡ ਕਰ ਦੇਣੀ ਆ, ਨਾਲੇ ਹਲਕੀ ਦੀ ਹਲਕੀ, ਨਾਲੇ ਰਿਜ਼ਲਟ ਬਹੁਤ ਵਧੀਆ।
ਬਾਕੀ ਹਾਲੇ ਤਾਂ ਇਹਨੂੰ ਵੈਸੇ ਵੀ ਇੰਨੀ ਲੋੜ ਹੈ ਨਹੀਂ, ਇੱਕ ਦੋ ਪੱਤੇ ਹੋਰ ਕੱਢਾਂ ਦੇ ਫੇਰ ਕਰਾਂਗੇ ਫੰਗਸ ਲਈ, ਮਾੜੀ ਮੋਟੀ ਤੇਲੇ ਤੁਲੇ ਵਾਲੀ, ਕਿਉਂਕਿ ਆਹ ਦਿਨਾਂ ਦੇ ਵਿੱਚ ਫੇਰ ਵੀ ਮਾੜਾ ਮੋਟਾ ਮੱਛਰ ਤੇਲਾ ਹੋ ਹੀ ਜਾਂਦਾ, ਉਹਦੇ ਲਈ ਆਪਾਂ ਇੱਕ ਅੱਧਾ ਫੰਗੀਸਾਈਡ ਨਾਲ ਵਰਤਾਂਗੇ। ਬਾਕੀ ਤਾਕਤ ਦੀ ਗੱਲ ਕਰੀਏ ਤਾਂ ਜਿਬਰੈਲਿਕ ਐਸਿਡ ਹੈਲਿਕ ਦਾ, ਉਹਦਾ ਰਿਜ਼ਲਟ ਆਪਾਂ ਨੂੰ ਵਧੀਆ ਲੱਗਿਆ, ਉਹ ਆਪਾਂ ਹਰੇਕ ਸਾਲ ਵਰਤਦੇ ਹਾਂ। ਉਹਦੇ ਨਾਲ ਜੀ growth ਚੱਕਣ ਤੇ ਆਪਣਾ ਫਾਇਦਾ ਕਰ ਦਿੰਦਾ, ਉਹਦੇ ਨਾਲ ਵਧੀਆ growth ਹੋ ਜਾਂਦੀ ਆ। ਤੇ ਜਿਵੇਂ ਹੁਣ ਆਪਾਂ ਮਿੱਟੀ ਹਲੇ ਫਿਰ ਵੀ ਕੈੜੀ ਪਈ ਆ, ਕਿਉਂਕਿ ਹੁਣ ਆਪਾਂ ਵਿੱਚ ਇਹ ਜਿਹੜੇ ਆਪਾਂ ਦੁਬਾਰਾ ਬੀਜ ਲਾਏ ਨੇ, ਆਪਾਂ ਐਵੇਂ ਨਹੀਂ ਲਾਏ ਹੈਗੇ ਵੀ ਉਹੀ ਜਗ੍ਹਾ ਤੇ ਆਪਾਂ ਲਾ ਤੇ। ਇਹ ਆਪਣੀ ਬਾਹਰੋਂ ਮਿੱਟੀ ਆ, ਦੇਖੋ ਜਿਵੇਂ ਤੁਹਾਨੂੰ ਥੋੜ੍ਹਾ ਜਿਹਾ ਫਰਕ ਦਿਖਦਾ ਹੋਊ, ਬਾਹਰੋਂ ਮਿੱਟੀ ਅੰਦਰ ਧਰ ਕੇ ਚੇਪਿਆਂ ਦੇ ਨਾਲ ਫੇਰ ਉੱਥੇ ਵੀ ਲਾਏ ਹੋਏ ਨੇ। ਜਿਵੇਂ ਇੱਥੇ ਇੱਕ ਅੱਧਾ ਦਿਖਾ ਵੀ ਦਿੰਦੇ ਤੁਹਾਨੂੰ, ਆਹ ਦੇਖੋ ਜੀ, ਮੈਂ ਆਹ ਹਰਾ ਹੁੰਦਾ, ਕਿਉਂਕਿ ਜਿਹੜੀ ਵਿੱਚ ਮਿੱਟੀ ਹੁੰਦੀ ਆ, ਜਦੋਂ ਆਪਾਂ ਪਹਿਲਾਂ ਪਾਣੀ ਲਾਤਾ ਤੀ, ਉਦੋਂ ਬਾਅਦ ਬੀਜ ਜਿਹੜੇ ਨਹੀਂ ਨਿਕਲੇ ਤੀ ਤੇ ਗਲੇ ਗੁਲੇ ਹੋਏ ਤੀ ਮਾੜੇ ਮੋਟੇ, ਜਾਂ ਵੈਸੇ ਨਹੀਂ ਨਿਕਲੇ ਤੀ, ਜਰਮੀਨੇਸ਼ਨ ਹੋਈ ਹੀ ਨਹੀਂ ਤੀ, ਉਹਨਾਂ ਲਈ ਆਪਾਂ ਇਹਦੇ ਤੇ ਵੀ ਜੇ ਆਪਾਂ ਉਹ ਉਸੇ ਤਰ੍ਹਾਂ ਉਹੀ ਮਿੱਟੀ ਚਲਾਉਂਦੇ ਹਾਂ, ਇੱਕ ਤਾਂ ਉਹ ਗਿੱਲੀ ਤੀ, ਨੰਬਰ 2 ਤੇ ਕੈੜੀ ਸੀਗੀ, ਫਿਰ ਉਹਦੀ ਜਰਮੀਨੇਸ਼ਨ ਨਹੀਂ ਵਧੀਆ ਹੁੰਦੀ। ਤਾਂ ਕਰਕੇ ਆਪਾਂ ਬਾਹਰੋਂ ਕਹੀਆਂ ਨਾਲ ਚੇਪੇ ਚੱਕ ਕੇ ਵਿੱਚ ਜਿੱਥੇ ਜਿੱਥੇ ਮਾੜਾ ਮੋਟਾ ਨਹੀਂ ਨਿਕਲਿਆ ਤੀ, ਜਿਵੇਂ ਆਹ ਦੇਖੋ ਉਰੇ ਵੀ, ਚਾਹੇ ਥੋੜ੍ਹੀ ਜਗ੍ਹਾ ਚਾਹੇ ਬਹੁਤੀ ਜਗ੍ਹਾ, ਆਪਾਂ ਸਾਰੇ ਕਿਤੇ ਮਿੱਟੀ ਬਾਹਰੋਂ ਚੱਕ ਕੇ ਵਿੱਚ ਲਾਤੀ ਸੀਗੀ ਤੇ ਉਹਦੇ 'ਚ ਹੁਣ ਜਰਮੀਨੇਸ਼ਨ ਜਿਵੇਂ ਆਹ ਥੋੜ੍ਹਾ ਬਹੁਤਾ ਫਰਕ ਕਿਤੇ ਕਿਤੇ ਆਪਾਂ ਕਹਿ ਸਕਦੇ ਵੀ 30% ਜਰਮੀਨੇਸ਼ਨ ਘੱਟ ਹੋਈ ਆ। ਬਾਕੀ ਜਿਹੜੇ ਹੁਣ ਲਾਏ ਜੀ ਉਹ ਵਧੀਆ ਨਿਕਲ ਰਹੇ ਨੇ।